ਨਾਮ ਬਿਨਾ ਜੋ ਪਹਿਰਿਆ ਖਾਏ, ਜੋ ਪਹਿਨਣਾ ਪਹਿਰਾਵਾ ਵਾ, ਜੇ ਸ਼ੁਕਰੀਆ ਅਦਾ ਨਹੀਂ ਨਾ ਕਰਦੇ, ਦੇਣ ਵਾਲੇ ਦਾ ਧੰਨਵਾਦ ਨਹੀਂ ਕਰਦੇ, ਜਿਹਨੇ ਆਹ ਪਹਿਨਣ ਨੂੰ ਦਿੱਤਾ ਵਾ, ਤੇ ਖਾਣ ਲੱਗੇ ਉਹਦਾ ਧੰਨਵਾਦ ਨਹੀਂ ਕਰਦੇ। ਆ ਜਿਹੜੀ ਭੋਗ ਲਗਾਉਣ ਦੀ ਵਿਧੀ ਹੈ, ਇਹਦਾ ਮਤਲਬ ਇਹੀ ਹੈ ਵੀ ਬੇਨਤੀ ਪੱਤਰ ਕਰਨਾ ਵੀ ਸੱਚੇ ਪਾਤਸ਼ਾਹ ਤੁਸੀਂ ਬਖਸ਼ਿਆ ਵਾ, ਕਿਰਪਾ ਕਰੋ ਇਹ ਆਪਣੇ ਬਖਸ਼ੇ ਹੋਏ ਭੋਜਨ ਨੂੰ ਪਹਿਲਾਂ ਆਪ ਅੰਗੀਕਾਰ ਕਰੋ, ਤੁਹਾਡਾ ਭੋਗ ਲੱਗ ਜਾਵੇ, ਫਿਰ ਤੁਹਾਡਾ ਲਾਇਆ ਹੋਇਆ ਭੋਗ ਹੈ ਜਿਹੜਾ ਉਹ ਸ਼ੀਤਲ ਪ੍ਰਸ਼ਾਦ ਆ, ਜਾਣੀ ਵੀ ਉਹ ਭੋਜਨ ਜਿਹੜਾ ਰੋਗਾਂ ਤੋਂ ਰਹਿਤ ਹੈ, ਸ਼ੁਭ ਸ੍ਰੇਸ਼ਟ ਭੋਜਨ। ਤੇ ਜੇ ਇਹ ਤੋਂ ਬਿਨਾਂ ਖਾਵਾਂਗੇ ਫਿਰ ਕਹਿੰਦੇ ਵੀ ਕੀ ਭਾਵ ਆ ਭੋਜਨ ਛਕਣ ਦਾ, ਜਿਉ ਕੂਕਰ ਜੂਠਣ ਮਹਿ ਪਾਏ। ਕਹਿੰਦੇ ਜਿਵੇਂ ਕੂਕਰ ਹੈ ਉਹ ਦੁਨੀਆ ਦੀ ਜੂਠਣ ਹੈ, ਪਾ ਦਿੰਦਾ ਖਾ ਲੈਂਦਾ। ਜੀਵਨ ਦੇ ਵਿੱਚ ਦਾਤੇ ਦਾ ਸ਼ੁਕਰੀਆ ਅਦਾ ਕਰਨ ਤੋਂ ਬਿਨਾਂ, ਧੰਨਵਾਦ ਕਰਨ ਤੋਂ ਬਿਨਾਂ, ਉਹਦਾ ਨਾਮ ਲਏ ਤੋਂ ਬਿਨਾਂ, ਪਿਆਰਿਓ ਜੋ ਖਾਂਦੇ ਆ ਜਾਂ ਪਹਿਨਦੇ ਆ ਇਹ ਸਾਨੂੰ ਸੁੱਖ ਨਹੀਂ ਦਿੰਦਾਗਾ। ਕਿਉਂਕਿ ਉਹ ਤਾਂ ਠੀਕ ਆ ਵੀ ਭੋਜਨ ਪਾਣੀ ਸਭ ਨੇ ਛਕ ਲੈਣਾ ਵਾ। ਗਿਆਨੀ ਲੋਕ ਕਹਿੰਦੇ ਆ ਵੀ ਦੋ ਬਚਨ ਹੀ ਆ ਨਾ, ਕਹੋ ਵੀ ਸੱਚੇ ਪਾਤਸ਼ਾਹ ਤੇਰਾ ਛਕੀਏ ਤੇਰਾ ਨਾਮ ਜਪੀਏ। ਹੇ ਵਾਹਿਗੁਰੂ ਤੂੰ ਦਿੰਦਾ ਰਵੇਂ, ਅਸੀਂ ਖਾਂਦੇ ਰਹੀਏ, ਤੇਰੇ ਗੁਣ ਗਾਉਂਦੇ ਰਹੀਏ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੇਰੇ ਹੀ ਗੁਣ ਗਾਵਣਾ। ਪਿਆਰਿਓ ਦੇਖ ਲਓ ਵੀ ਇਹ ਬੇਨਤੀ ਹੈ ਪੱਤਰ ਸੁਭਾਅ। ਹੁਣ ਬੜੇ ਪਰਿਵਾਰਾਂ ਵਿੱਚ ਜਿਹੜੇ ਨਾ ਸਤਸੰਗੀ ਲੋਕ ਆ, ਉਹ ਬੱਚੇ ਨੂੰ ਛੋਟੇ ਹੁੰਦਿਆਂ ਆਦਤ ਪਾਉਂਦੇ ਆ। ਘਰਾਂ ਵਿੱਚ ਗੁਰੂਆਂ ਦੇ ਸਰੂਪ ਰੱਖੇ ਆ, ਬੱਚੇ ਨੂੰ ਕਹਿਣਗੇ ਵੀ ਜਾ ਪਹਿਲਾਂ ਨਮਸਕਾਰ ਕਰਕੇ ਆ, ਫੇਰ ਤੈਨੂੰ ਚਾਹ ਦੁੱਧ ਪਾਣੀ ਮਿਲੂਗਾ।
ਜਾ ਭੋਜਨ ਛਕਣਾ ਪਹਿਲਾਂ ਗੁਰੂ ਦਾ ਨਮਸਕਾਰ ਕਰਕੇ ਆ। ਆ ਤੈਨੂੰ ਨਵੇਂ ਕੱਪੜੇ ਦਿੱਤੇ ਆ, ਲੈ ਵਾਹਿਗੁਰੂ ਦਾ ਧੰਨਵਾਦ ਕਰ। ਇਹ ਸਿੱਖਿਆ ਵਾ। ਮੈਂ ਕਿਸੇ ਸੱਜਣ ਪੁਰਸ਼ ਦੇ ਘਰ ਚਲਿਆ ਗਿਆ, ਉਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਸੀ। ਉਹ ਬੱਚਾ ਨਾ ਉਹਦੀ ਦੁੱਧ ਚੁੰਘਣੀ ਵੀ ਮਹਾਰਾਜ ਦੇ ਸਰੂਪ ਕੋਲੇ ਰੱਖ ਕੇ ਕਵੇ ਬਾ ਭੋਗ ਲਾਓ। ਇਹ ਛੋਟੇ ਬੱਚੇ ਬਾ ਬਹੁਤ ਕਹਿੰਦੇ ਨੇ, ਤੁਸੀਂ ਸੁਣਿਓ ਜਿਹੜੇ ਨਿੱਕੇ ਬੱਚੇ ਆ ਉਹ ਬਾ ਬਾ ਸ਼ਬਦ ਕਹਿੰਦੇ ਆ। ਪਹਿਲੇ ਸ਼ਬਦ ਛੋਟੇ ਨਿੱਕੇ ਨਿੱਕੇ ਬੱਚੇ ਬੜੇ ਸੁਣੀਦਾ, ਉਹ ਬਾ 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 ਇਹ ਸ਼ਬਦ ਬੋਲਦੇ ਆ। ਹੁਣ ਵਾਹਿਗੁਰੂ ਤਾਂ ਕਹਿਣਾ ਨਹੀਂ ਆਉਂਦਾ, ਹਜੇ ਛੋਟੀ ਉਮਰ ਆ। ਬਾਤ ਆਪਣੇ ਜਦੋਂ ਆਪਾਂ ਛੋਟੇ ਹੁੰਦੇ ਆਪਾਂ ਉਹਦੇ ਪਿਤਾ ਨੂੰ ਵੀ ਬਾ ਕਹਿੰਦੇ ਰਹੇ ਆ। ਬੜੇ ਲੋਕ ਸੀ ਜਿਹੜੇ ਆਪਣੇ ਪਿਤਾ ਨੂੰ ਬਾ ਕਹਿੰਦੇ, ਬਾ ਜੀ। ਜਦੋਂ ਬੱਚੇ ਵੱਡੇ ਹੋ ਜਾਂਦੇ ਫਿਰ ਬਾ ਵਾਹਿਗੁਰੂ ਕਹਿਣ ਲੱਗ ਜਾਂਦੇ ਆ। ਇਹ ਖਿਆਲਾਤ ਆ। ਮਾਪਿਆਂ ਦੀ ਡਿਊਟੀ ਫਰਜ਼ ਹੈ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ, ਗੁਰੂ ਨਾਲ ਜੋੜਨਾ।